ਸ਼ੇਮੀ ਪਾਸ਼ਾਹੀ ਤੇ ਮੇਰੀ ਪੀੜੀ ਦੇ ਮਾਲਕ ਸਾਹਿਬ ਸ਼੍ਰੀ ਗੁਰੂ ਹਰਗਵਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸਮੁੱਚੇ ਸਿੱਖ ਸ਼ਰਧਾਲੂਆਂ ਵੱਲੋਂ ਮਨਾਇਆ ਜਾ ਰਿਹਾ ਹੈ ਇਸ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਰਾਗੀ ਸਿੰਘਾਂ ਵੱਲੋਂ ਕੀਰਤਨ ਕੀਤਾ ਗਿਆ ਤੇ ਅਰਦਾਸੀਏ ਸਿੰਘਾਂ ਵੱਲੋਂ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ। ਇਸੇ ਦੌਰਾਨ ਜਥੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਜਥੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਨੇ ਸਿੱਖ ਕੌਮ ਨੂੰ ਬੁਲਾਈ ਦਿੱਤੀ ਤੇ ਨਾਲ ਹੀ ਕਿਹਾ ਕਿ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖ ਕੌਮ ਨੂੰ ਵੀ ਪਗਤਵੀ ਬਣਾਇਆ ਤੇ ਸੁਰਮਾ ਵੀ ਬਣਾਇਆ ਸਾਨੂੰ ਸਭ ਨੂੰ ਉਹਨਾਂ ਦੇ ਦਿਖਾਏ ਰਸਤੇ ਉੱਤੇ ਚੱਲਣਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੁਖ ਅੱਜ 6ਵੇਂ ਸਤਿਗੁਰੂ ਮੇਰੀ ਪੀਰ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ ਗੁਰੂ ਕੀ ਬਾਣੀ ਦਾ ਬਚਨ ਹੈ ਸਾ ਧਰਤੀ ਭਈ ਹਰੀਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਆਏ ਸੇ ਜੰਤ ਭਏ ਹਰੀਆਵਲੇ ਜਿਨੇ ਮੇਰਾ ਸਤਿਗੁਰ ਦੇਖਿਆ ਜਾਏ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਨ ਗੁਰੂ ਜਣਿਆ ਮਾਏ ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ ਆਪ ਤਰਿਆ ਜੀਨੇ ਡੇਠਾ ਤੈਨਾਂ ਲੈ ਛੜਾਏ ਸਤਿਗੁਰੂ ਜੀ ਦਾ ਪ੍ਰਕਾਸ਼ ਸ਼ਹੀਦਾਂ ਦੇ ਸਰਤਾਜ ਪੰਜਵੇਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਤੇ ਗ੍ਰਹਿ ਵਿਖੇ ਪੂਜ ਨੇਕ ਮਾਤਾ ਮਾਤਾ ਗੰਗਾ ਜੀ ਦੀ ਕੁੱਖੋਂ ਗੁਰੂ ਕੀ ਵਡਾਲੀ ਨਗਰ ਵਿੱਚ ਹੋਇਆ ਕਿਥੇ ਸਮੁੱਚੇ ਸੰਸਾਰ ਵਿੱਚ ਅੱਜ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਹਨ ਉਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਦਰਬਾਰ ਸਾਹਿਬ ਜੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਵੀ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਗੁਰਮੁਖੋ ਇਹ ਉਹ ਪਾਵਨ ਸਥਾਨ ਹੈ ਇੱਥੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪੁੱਠਾ ਸਾਹਿਬੀ ਦੇ ਅਸਥਾਨ ਵਿਖੇ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ। ਔਰ ਜਿਸ ਪਾਵਨ ਅਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਇੱਥੇ ਸਤਿਗੁਰਾਂ ਦੇ ਸ਼ਸ਼ਤਰ ਸੁਭਾਏ ਮਾਨ ਨੇ। ਇਸ ਪਾਵਨ ਤਖਤ ਦੀ ਰਚਨਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਕੀਤੀ। ਔਰ ਉਹਨਾਂ ਦੋ ਮਹਾਂਪੁਰਖਾਂ ਦੇ ਪਾਸੋਂ ਇਸ ਪਾਵਨ ਤਖਤ ਨੂੰ ਸਤਿਗੁਰੂ ਜੀ ਨੇ ਬਣਵਾਇਆ ਇਤਿਹਾਸ ਦਾ ਜ਼ਿਕਰ ਹੈ ਕਿਸੇ ਰਾਜ ਨੇ ਹੱਥ ਲਗਾਇਓ ਬੁੱਢੇ ਆਉ ਗੁਰਦਾਸ ਬਣਾਇਓ ਨਿਗਰਾਨੀ ਸਤਿਗੁਰੂ ਜੀ ਨੇ ਆਪ ਕੀਤੀ ਔਰ ਇਸ ਤਖਤ ਦੀ ਜਿਹੜੀ ਉਸਾਰੀ ਸੀ ਉਹ ਉਹਨਾਂ ਦੋ ਮਹਾਂਪੁਰਖਾਂ ਨੇ ਕੀਤੀ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਅਤੇ ਧੰਨ ਧੰਨ ਬ੍ਰਹਮ ਗਿਆਨੀ ਭਾਈ ਸਰਪਾਈ ਗੁਰਦਾਸ ਜੀ ਹੋਰਾਂ ਨੇ ਕੀਤੀ ਹੈ। ਔਰ ਇਸ ਤਖਤ ਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਿਰਾਜਮਾਨ ਹੋ ਕੇ ਸਾਨੂੰ ਖਾਲਸਾ ਪੰਥ ਨੂੰ ਸਿੱਖਾ ਨੂੰ ਮੇਰੇ ਅਤੇ ਪੀਰੀ ਦਾ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ। ਮੇਰੇ ਅਤੇ ਪੀਰੀ ਦੀਆਂ ਦੋ ਕ੍ਰਪਾਣਾ ਸਤਗੁਰਾਂ ਨੇ ਤਖਤ ਸੈਫ ਤੇ ਸੁਭਾਏਮਾਨ ਹੋ ਕੇ ਆਪ ਧਾਰਨ ਕੀਤੀਆਂ ਔਰ ਸਮੁੱਚੇ ਸਿੱਖਾਂ ਨੂੰ ਸ਼ਸਤਰ ਤਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ ਔਰ ਇੱਕ ਜੰਗ ਦੀ ಾರಂಭਤਾ ਮੇਰੇ ਪੀਰ ਦੇ ਮਾਲਕ ਸਤਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਤਖਤ ਤੇ ਵਿਰਾਜਮਾਨ ਹੋ ਕੇ ਕੀਤੀ ਹੈ ਇਸ ਤੋਂ ਪਹਿਲਾਂ ਸਤਗੁਰਾਂ ਦੇ ਦਰਬਾਰ ਵਿੱਚ ਕੋਈ ਵਸਤਰ ਲੈ ਕੇ ਲਿਆ ਕੇ ਚੜਾਉਂਦਾ ਹੈ ਕੋਈ ਲੰਗਰ ਦੇ ਰਸ ਚੜਾਉਂਦਾ ਹੈ ਕੋਈ ਘਿਓ ਚੜਾਉਂਦਾ ਹੈ ਕਿ ਹੋਰ ਵਸਤੂਆਂ ਆਯਾਦਕ ਚੜਾਉਂਦਾ ਹੈ ਲੇਕਿਨ ਧੰ ਸਤਗੁਰੂ ਗੁਰੂ ਹਰਿਕਮਤ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਖਤ ਤੇ ਬਰਾਜਮਾਨ ਹੋ ਕੇ ਜਿੱਥੇ ਸਾਨੂੰ ਸ਼ਸਤਰ ਧਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ ਉੱਥੇ ਸਤਗੁਰਾਂ ਨੇ ਇਹ ਹੁਕਮ ਇਹ ਕੀਤਾ ਕਿ ਅੱਜ ਤੋਂ ਬਾਅਦ ਸਾਡੇ ਕੋਲ ਚੰਗੇ ਘੋੜੇ ਚੰਗੇ ਸ਼ਸਤਰ ਔਰ ਚੰਗੇ ਜਵਾਨ ਭੇਜੇ ਜਾਣ ਉਹ ਇਤਿਹਾਸ ਦੱਸਦਾ ਹੈ ਕਿ ਸਭ ਤੋਂ ਵੱਡਾ ਜਥਾ ਉਸ ਦਿਨ ਬਹਾਦਰ ਬਾਬਾ ਬੀਧਿਕਾ ਦਾ ਸਹਿਜ ਵੀ ਲੈ ਕੇ ਇਸ ਸਥਾਨ ਤੇ ਪਹੁੰਚੇ ਸਨ ਔਰ ਸਤਗੁਰਾਂ ਨੇ ਸਾਨੂੰ ਜਥੇਬੰਦਕ ਤੌਰ ਤੇ ਵੀ ਉਸ ਦਿਨ ਮਜ਼ਬੂਤ ਕੀਤਾ ਹੈ ਬੇਸ਼ੱਕ ਸੰਸਾਰ ਦੇ ਵਿੱਚ ਹਿੰਦੁਸਤਾਨ ਦੇ ਲੋਕਾਂ ਵਿੱਚ ਭਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਧਰਮ ਤੇ ਮੌਜੂਦ ਸੀ ਦੇ ਤੇ ਮੌਜੂਦ ਸੀ ਪਰ ਉਹਨਾਂ ਦੇ ਕੋਲ ਮੀਰੀ ਨਹੀਂ ਸੀ ਜਦੋਂ ਬਾਬਰ ਹਿੰਦੁਸਤਾਨ ਤੇ ਚੜ ਕੇ ਆਇਆ ਹਿੰਦੁਸਤਾਨ ਦੇ ਪੰਡਤ ਹਿੰਦੁਸਤਾਨ ਦੇ ਮੋਲਾਣੇ ਇਹ ਗੱਲ ਕਹਿੰਦੇ ਸਨ ਕਿ ਜਦ ਬਾਬਰ ਹਿੰਦੁਸਤਾਨ ਤੇ ਹਮਲਾ ਕਰੇਗਾ ਐਸੇ ਮੰਤਰ ਪੜਾਂਗੇ ਤੇ ਬਾਬਰ ਦੀਆਂ ਫੌਜਾਂ ਅੰਨਿਆ ਹੋ ਜਾਣਗੀਆਂ ਪਰ ਗੁਰਮੁਖ ਵੈਸਾ ਨਾ ਹੋਇਆ ਇਹ ਮੰਤਰ ਪੜਨ ਦੀ ਤਿਆਰੀ ਕਰਦੇ ਰਹੇ ਤੇ ਬਾਬਰ ਕੁਰਪਾਨਾ ਤਿੱਖੀਆਂ ਕਰਦਾ ਰਿਹਾ ਹਮਰਾ ਹੋਇਆ ਇਹ ਮੰਤਰ ਪੜਨ ਲੱਗ ਪੈਂ ਤੇ ਬਾਬਰ ਨੇ ਕਤਲੇ ਆਮ ਕਰਨਾ ਸ਼ੁਰੂ ਕਰ ਦਿੱਤਾ ਤੇ ਧੰ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਸ਼ਬਦ ਕਹੇ ਸਨ ਇਤੀ ਮਾਰ ਪਈ ਕੁਰਲਾਣਾ ਤੈ ਕਿ ਦਰਦ ਨ ਆਇ ਕਿੰਨਾ ਕੁ ਕਤਲੇ ਆਮ ਉਸ ਵਕਤ ਹਿੰਦੁਸਤਾਨ ਦੇ ਵਿੱਚ ਹੋਇਆ ਹੋਵੇਗਾ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੰਨੀ ਵੱਡੀ ਗੱਲ ਅਕਾਲ ਪੁਰਖ ਨੂੰ ਕਹਿ ਦਿੱਤੀ ਕਿ ਇੱਥੇ ਮਾਰ ਪਈ ਕੁਰਲਾਣਾ ਤੈ ਕਿ ਦਰਦਨਾ ਆਇਆ ਜੇਕਰ ਹਿੰਦੁਸਤਾਨ ਦੇ ਲੋਕਾਂ ਵਿੱਚ ਉਸ ਵਕਤ ਪੀਰੀ ਦੇ ਨਾਲ ਨਾਲ ਮੇਰੇ ਵੀ ਹੁੰਦੇ ਤਾਂ ਹਿੰਦੁਸਤਾਨ ਤੇ ਬਾਬਰ ਕਦੇ ਹਮਲਾ ਨਾ ਕਰਦਾ ਇਨਾ ਕਤਲੇ ਆਮ ਨਾ ਹੁੰਦਾ ਇੰਨੇ ਲੁੱਟ ਮਾਰ ਨਾ ਹੁੰਦੀ ਇੰਨੀਆਂ ਧੀਆਂ ਭੈਣਾਂ ਦੀ ਬੇਬੱਤੀ ਨਾ ਹੁੰਦੀ ਸਤਪੁਰਾ ਵਿੱਚ ਪਾਵਨ ਗੁਰਬਾਣੀ ਵਿੱਚ ਜ਼ਿਕਰ ਕੀਤਾ ਕੋਟੀ ਹੂ ਪੀਰ ਵਰਜ ਰਹਾਏ ਜਾਮੀਰ ਸੁਣਿਆ ਧਾਇਆ ਥਾਨ ਮੁਕਾਮ ਜਲੇ ਵਿੱਚ ਮੰਦਰ ਮੁਛ ਮੁਛ ਕੋਇ ਰੁਲਾਇਆ ਕੋਈ ਮੁਗਲ ਨਾ ਹੋਵਾ ਆਂਦਾ ਕਿਨਾਂ ਦਾ ਪਰਚਾ ਲਾਇਆ ਮੋਗਲ ਪਠਾਣਾ ਭਈ ਲੜਾਈ ਰਣਮੈ ਤੇਗ ਵਗਾਈ ਉਹਨੇ ਤੁਪਕ ਤਾਨ ਚੜਾਈ ਚਲਾਈ ਉਹਨੇ ਹਸਤ ਚੜਾਈ ਜਿਨਕੇ ਚੇਰੇ ਦਰਗਹ ਪਾਟੀ ਤਿੰਨਾ ਵਰਣਾ ਪਾਈ ਤਿੰਨਾ ਹੁਕਤਲੇ ਆਮ ਹੋਇਆ ਇਹ ਮੰਤਰ ਪੜਦੇ ਰਹਿ ਤੇ ਬਾਬਰ ਹਿੰਦੁਸਤਾਨ ਦੇ ਵਿੱਚ ਆ ਕੇ ਤੇ ਕਤਲੇਆਮ ਕਰਦਾ ਰਿਹਾ ਜੇਕਰ ਹਿੰਦੁਸਤਾਨ ਦੇ ਲੋਕਾਂ ਵਿੱਚ ਉਸ ਵਕਤ ਪੀਰੀ ਦੇ ਨਾਲ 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 ਮੇਰੇ ਵੀ ਹੁੰਦੇ ਤੇ ਸ਼ਾਇਦ ਬਾਦਲ ਬਾਪਰ ਜਿਹੜਾ ਉਹ ਹਿੰਦੁਸਤਾਨ ਦੇ ਵਿੱਚ ਇੰਨਾ ਕਤਲੇਆਮ ਨਾ ਕਰਦਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਖਤ ਸਹਿਬ ਤੇ ਬਿਰਾਜਮਾਨ ਹੋ ਕੇ ਮੀਰੀ ਅਤੇ ਪੀਰੀ ਦੀਆਂ ਦੋ ਕੁਰਪਾਨਾ ਧਾਰਨ ਕੀਤੀਆਂ ਸਾਨੂੰ ਸ਼ਸਤਰਧਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ ਸਾਨੂੰ ਜਥੇ ਬੰਦਕ ਤੌਰ ਤੇ ਮਜ਼ਬੂਤ ਕੀਤਾ ਔਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ 1699 ਦੀ ਵਿਸਾਖੀ ਵਾਲੇ ਦਿਨ ਸਾਕਤ ਸ਼੍ਰੀ ਕੇਸਕਰ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਜੀ ਵਿਖੇ ਪੰਜ ਪਿਆਰੇ ਸਾਜਕੇ ਪੰਥ ਪ੍ਰਗਟ ਕਰਕੇ ਔਰ ਪੱਕੇ ਤੌਰ ਤੇ ਸਾਨੂੰ ਮੀਰੀ ਅਤੇ ਪੀਰੀ ਦੇ ਧਾਰਨੀ ਹੋਣ ਦਾ ਸਤਿਗੁਰਾਂ ਨੇ ਜਿਹੜਾ ਹੁਕਮ ਸੀ ਉਹ ਜਾਰੀ ਕਰ ਦਿੱਤਾ ਜਿੱਥੇ ਸਿੱਖ ਸਿੰਘ ਜਿਹੜਾ ਉਹ ਪੁਕਾਰਾਂ ਦਾ ਧਾਰਨੀ ਹੈ ਉਥੇ ਸਿੰਘ ਜਿਹੜਾ ਉਹ ਅੰਮ੍ਰਿਤ ਵੇਲੇ ਨਿਤਨੇਮ ਕਰਦਾ ਹੈ ਸ਼ਾਮ ਵੇਲੇ ਆਪਣਾ ਨਿਤਨੇਮ ਕਰਦਾ ਹੈ ਸੌਣ ਵੇਲੇ ਆਪਣਾ ਨਿਤਨੇਮ ਕਰਦਾ ਹੈ ਔਰ ਆਪਣੇ ਰੋਜ਼ ਵਰ ਰ ਆਪਣੇ ਕੰਮਕਾਰਾਂ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ ਹੈ ਮੂਲ ਮੰਤਰ ਗੁਰ ਮੰਤਰ ਦਾ ਜਾਪ ਕਰਦਾ ਹੈ ਸੋ ਗੁਰਮਖੋ ਆਪ ਸਾਰੇ ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਸ਼ਸਤਰ ਧਾਰੀ ਹੋਈਏ ਕਿਉਂਕਿ ਸਤਿਗੁਰਾਂ ਦਾ ਇਹ ਹੁਕਮ ਹੈ ਕਲਗੀਧਰ ਪਾਤਸ਼ਾਹ ਦਾ ਇਹ ਹੁਕਮ ਹੈ ਬਿਨਾਂ ਸ਼ਸਤਰ ਕੇ ਇਸ ਨਰਮ ਭੇੜ ਜਾਨੋ ਗਹਿ ਕਾਨਤਾ ਕੋ ਕਿਤੇ ਅਲੈ ਸਿਧਾਨੋ ਇਹ ਮੋਰ ਆਗਿਆ ਸੁਨੋਰੇ ਪਿਆਰੇ ਬਿਨਾਂ ਸ਼ਸਤਰ ਕੇ ਸੰਗਨਾਂ ਦੇ ਉਦਾਰੇ ਜਦ ਹਮਰੇ ਦਰਸ਼ਨ ਕੋ ਆਵੋ ਕੋਏ ਸੁਚੇ ਤਤਨ ਸ਼ਸਤਰ ਸਜਾਵੋ ਕਿ ਮੇਰੇ ਦਰਸ਼ਨ ਕਰਨ ਵਾਸਤੇ ਸਿੱਖਾ ਤੂੰ ਆਉਣਾ ਤੇਰੇ ਸੀਸ ਤੇ ਸੋਹਣੇ ਦਸਤਾਰ ਸੱਜੀ ਹੋਵੇ ਤੇਰੇ ਗੱਥਰੇ ਕਿਰਪਾਨ ਹੋਵੇ ਤੂੰ ਸ਼ਸਤਰ ਧਾਰੀ ਹੋ ਕੇ ਆਵੇਂ ਜੇਕਰ ਤੂੰ ਸ਼ਸਤਰ ਧਾਰੀ ਤਿਆਰ ਪਰ ਤਿਆਰ ਹੋ ਕੇ ਮੇਰੇ ਦਰਸ਼ਨ ਕਰਨ ਆਵੇਂ ਤਾਂ ਮੇਰੇ ਦਰਸ਼ਨ ਤੇਨੂੰ ਜ਼ਰੂਰ ਹੋਣਗੇ ਗੁਰਮੁਖੋ ਅੱਜ ਤਾਂ ਨੂੰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ ਔਰ ਆਪ ਸਮੂਚੀਆਂ ਸੰਗਤਾਂ ਨੂੰ ਸਮੁੱਚੇ ਖਾਲਸਾ ਪੰਥ ਨੂੰ ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਰੂਪ ਦੀਆਂ ਬਹੁਤ ਬਹੁਤ ਵਧਾਈਆਂ ਅੰਮ੍ਰਿਤ ਛਕिए ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਔਰ ਜੋ ਇਹ ਪਾਵਨ ਪਵਿੱਤਰ ਸਿਧਾਂਤ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ ਇਹ ਜੋ ਸਰਵ ਉੱਚ ਅਸਥਾਨ ਸਾਨੂੰ ਸਤਿਗੁਰਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਬਖਸ਼ਿਸ਼ ਕੀਤਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸ਼ਾਯਾ ਹੇਠ 71 ਹੋ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜਸ਼ੀਰ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Vá, Ji que fatei.